ਹਾਂਜੀ, ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਫਤਿਹ। ਆਪਣਾ ਨਾ ਬੱਚਾ ਕਹਿ ਲੋ ਜਾਂ ਕਿੱਦਾਂ ਭਰਾ ਕਹਿ ਲੋ ਛੋਟਾ ਹਨਾ, ਉਹਨੇ ਕੰਮ ਕੀਤਾ ਵਾ ਆ ਅਚਾਰ ਵਾਲੀ ਮਸ਼ੀਨ ਦਾ, ਤੇ ਪਿਛਲੇ ਸੀਜ਼ਨ ਦੀ ਲੈ ਕੇ ਆਂਦੀ ਸੀ, ਤੇ ਚਲੋ ਉਦੋਂ ਹੋਰ ਆਪਣੇ ਏਰੀਏ ਦੇ ਵਿੱਚ ਨਹੀਂ ਪਤਾ ਲੱਗਾ ਹੈਗਾ ਟਰੈਕਟਰ ਫੋਰ ਬਾਈ ਫੋਰ ਆ। ਮੀਂਹ ਦੇ ਵਿੱਚ ਜਦੋਂ ਜ਼ਿਆਦਾ ਮੀਂਹ ਪੈ ਜਾਂਦੇ, ਉਦੋਂ ਵੀ ਫੋਰ ਬਾਈ ਫੋਰ ਤੁਹਾਨੂੰ ਪਤਾ ਵਾ ਵੀ ਕੰਮ ਕਰਦਾ ਹਨਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੋ, ਉਹਨਾਂ ਭਰਾਵਾਂ ਤੱਕ ਪਹੁੰਚਾਇਆ ਜੋ ਆਪਣੇ ਮੱਲਾਂ ਵਾਲੇ ਏਰੀਏ ਦੇ ਆਲੇ ਦੁਆਲੇ ਹੋਰ ਪਿੰਡਾਂ ਦੇ ਵਿੱਚ। ਤੇ ਆ ਨੰਬਰ ਚੱਲਦਾ ਪਿਆ ਇੱਥੇ, ਮੇਰੇ ਭਰਾ ਕਾਲ ਕਰ ਲਿਆ ਜੋ। ਤੇ ਕੁਤਰਾ ਕੁਤਰਾ ਤੁਹਾਨੂੰ ਵਿਖਾਉਂਦੇ ਆ, ਕੁਤਰਾ ਬਹੁਤ ਵਧੀਆ ਕੁਤਰਾ ਕਰਦੀ ਪਈ ਹੈ ਮਸ਼ੀਨ, ਵਧੀਆ ਕੁਤਰਾ ਕਰਦੇ ਪਈ ਮਸ਼ੀਨ। ਤੇ ਵੀਡੀਓ ਨੂੰ ਵੱਧ ਤੋਂ ਵੱਧ ਬਾਬੇ ਸ਼ੇਅਰ ਕਰ ਦਿਆ ਜੋ ਵੀ ਇਸ ਤਰ੍ਹਾਂ ਦਾ ਵਧੀਆ ਅਚਾਰ, ਵਧੀਆ ਕੁਆਲਿਟੀ ਵਾਲਾ ਪਾਉਣ ਵਾਸਤੇ ਸੰਪਰਕ ਕਰੋ। ਤੇ ਆ ਜਿਹੜਾ ਨੰਬਰ ਚੱਲਦਾ ਪਿਆ ਵਾ, ਮੇਰੇ ਭਰਾ ਵੱਧ ਤੋਂ ਵੱਧ ਕਾਲ ਲਾਇਆ ਜੋ। ਧੰਨਵਾਦ ਜੀ।